ਨਿਕਲਦੇ ਰਹਿ ਨਿਕਲਣ ਸਾਈਕਲ ਹੈ। ਆਓ ਜੀ, ਆਓ।
ਲਓ ਲਓ
ਇੱਧਰ ਆਓ, ਤੁਸੀਂ ਆਓ ਲਿਆਓ। ਟੋਕਨ ਆਫ ਲਵ ਹੈ।
Token of love.
ਜ਼ਿਆਦਾ।
ਇਹ ਲਾਓ, ਕੱਲੇ ਕੱਲੇ ਵੰਡੀ ਜਾਂਦੇ ਹੋ।
Thank you, thank you dear.
ਮਹੀਨਾ ਪਲੱਸ ਹੋ ਗਏ।
ਆਜੋ ਆਜੋ ਆਜੋ।
ਇਹ ਨਾ ਭਾਰ ਬੈਠਾ ਸਹਿ ਲੈਣੀ ਹੈ।
ਆਓ ਜੀ ਵਿਕਰਾਂਤ ਜੀ।
ਕਿਹੜੇ ਪਾਸੇ ਲੱਗਣ ਲੱਗਾ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਰਾਜੇ, ਮੇਰੇ ਨਾਲ ਗੱਲ ਸੁਣ ਕੇ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਸ਼੍ਰੀ ਗੋਪਾਲ ਕ੍ਰਿਸ਼ਨ ਜੀ ਵੋਹਰਾ ਤੋਂ ਕਾਈਂਡਲੀ ਜਿਹੜੇ ਆਦਮੀ ਪਿੱਛੇ ਬੈਠੇ ਨੇ, ਉਹ ਅੱਗੇ ਆ ਕੇ ਫਿਲ ਕਰੋ ਸੀਟਾਂ।
ਇਹ ਚੁੱਪ ਕਰ ਜਾਇਆ ਕਰੋ ਸਾਰੀਆਂ ਬੱਚੇ।
ਚਲੋ ਜੀ, ਸਾਇਲੈਂਟ ਜੀ।
ਸੋ ਅੱਜ ਦਾ ਜੋ ਬਰਥਡੇ ਸੈਲੀਬ੍ਰੇਸ਼ਨ ਆ ਸ਼੍ਰੀ ਬਸੰਤ ਨਰੂਲਾ ਜੀ ਦਾ, ਉਹ ਪ੍ਰੋਗਰਾਮ ਸ਼ੁਰੂ ਕਰਨ ਦਾ ਮੈਂ ਚੀਫ ਪੈਟਰਨ ਸਰਦਾਰ ਦਰਸ਼ਨ ਸਿੰਘ ਜੀ ਸੰਧੂ ਤੋਂ ਇਜਾਜ਼ਤ ਚਾਹਾਂਗਾ।
Okay, thank you.
ਔਰ ਇਕੱਲੇ ਪੌਦੇ ਲਾਉਣਾ ਹੀ ਨਹੀਂ, ਇਹਨਾਂ ਨੇ ਕਮਿਟਡ ਹੋਏ ਵੀ ਕਹਿੰਦਾ ਇਹਨਾਂ ਪੌਦਿਆਂ ਨੂੰ ਮੈਂ ਸੰਭਾਲਾਂਗਾ ਔਰ ਇਸ ਲਈ ਮੁਬਾਰਕ ਪਲੱਸ ਹੋ ਚੁੱਕੇ ਨੇ। ਔਰ ਬੜੀ ਖੁਸ਼ੀ ਦੀ ਗੱਲ ਆ ਵੀ ਅੱਜ ਵੀ ਤਰੇਹਠ ਨਹੀਂ ਬਟ ਛੱਤੀ ਸਾਲ ਦੇ।
ਵੈਲਫੇਅਰ ਕਲੱਬ ਨੇ ਇੱਕ ਆਪਣੇ ਲੈਵਲ ਤੇ ਇੱਕ ਇਸ ਤਰ੍ਹਾਂ ਦਾ ਅਸੀਂ ਮਨਸੂਬਾ ਬਣਾਇਆ, ਇੱਕ ਵਿਉਂਤ ਬਣਾਈ ਹੈ ਵੀ ਬਰਥਡੇ ਅਸੀਂ ਹਮੇਸ਼ਾ ਸੈਲੀਬ੍ਰੇਟ ਕੀਤੇ ਆ, ਪਹਿਲਾਂ ਵੀ ਕਰਦੇ ਆ, ਹੁਣ ਵੀ ਕਰ ਰਹੇ ਆ, ਪਰ ਅਸੀਂ ਆਪਣੇ ਬਰਥਡੇ ਨੂੰ ਗ੍ਰੀਨ ਬਰਥਡੇ ਦੇ ਤੌਰ ਤੇ ਮਨਾਉਣ ਦੀ ਸ਼ੁਰੂਆਤ ਕੀਤੀ ਹੈ। ਪਿਛਲਾ ਬਰਥਡੇ ਮੇਰਾ ਸੀ, ਦੂਸਰਾ ਉਸੇ ਕੜੀ ਦੇ ਵਿੱਚ ਬਰਥਡੇ ਹੁਣ ਬਸੰਤ ਜੀ ਮਨਾ ਰਹੇ ਆ। ਪੌਦਿਆਂ ਨੂੰ ਲਾ ਕੇ ਪਹਿਲਾਂ ਬਰਥਡੇ ਦੀ ਸ਼ੁਰੂਆਤ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਆਪਦੀ ਮਨ ਮੁਤਾਬਕ ਇੱਕ ਪ੍ਰੋਗਰਾਮ ਰੱਖਿਆ ਜਾਂਦਾ ਹੈ, ਜਿਹਦੇ ਵਿੱਚ ਇਸ ਪਹਿਲ ਨੂੰ ਸਾਡੇ ਸਾਰਿਆਂ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸੋ ਬਸੰਤ ਜੀ ਨੂੰ ਵਧਾਈ ਹੈ ਵੀ ਉਹਨਾਂ ਨੇ ਇੰਨਾ ਅੱਛਾ ਪ੍ਰੋਗਰਾਮ ਅਰੇਂਜ ਕੀਤਾ ਤੇ ਅਸੀਂ ਸਾਰੇ ਹੀ ਉਹਨਾਂ ਨੂੰ ਸ਼ੁਭਕਾਮਨਾਵਾਂ ਦੇ ਰਹੇ ਹਾਂ।
ਮੈਂ ਇੱਕ ਖੁਸ਼ੀ ਦੀ ਗੱਲ ਤੇ welcome ਦੀ ਗੱਲ ਕਰਦਾ ਕਿ ਸਾਡੇ ਹੀਰੇ ਵੈਲਫੇਅਰ ਕਲੱਬ ਦੇ ਕੈਸ਼ੀਅਰ ਅਹ ਸੁਰਿੰਦਰ ਸਿੰਘ ਰਾਮਗੜੀਆ ਜੀ ਦੇ ਬੇਟੇ ਜਗਮੀਤ ਸਿੰਘ ਜੀ, ਉਹ ਵੀ ਪਿਛਲੇ ਦਿਨੀ ਸਾਡੇ ਅਪ- ਇਹ ਕੋਟਕਪੂਰੇ ਪਹੁੰਚੇ ਨੇ, ਆਪਣੇ ਵਤਨ ਵਾਪਸੀ ਹੋਏ ਆ। ਸੋ ਜਿਵੇਂ ਮੈਂ ਅੱਗੇ ਵੀ ਜ਼ਿਕਰ ਕਰਦਾ ਹੁੰਦਾ ਵੀ ਜੋ ਸੁੱਖ ਛੱਜੂ ਦੇ ਚੁਬਾਰੇ, ਉਹ ਬਲਖ ਨਾ ਬੁਖਾਰੇ। ਇਹ ਮੈਂ ਵੈਸੇ ਵਾਰ-ਵਾਰ ਗੱਲ ਕਰਨੀ ਚੰਗੀ ਨਹੀਂ ਲੱਗਦੀ, ਬਟ ਫਿਰ ਵੀ ਗੱਲ ਕਰਨੀ ਕੋਈ ਨਵੇਂ ਬੰਦੇ ਨੂੰ, ਕਿਉਂਕਿ ਛੱਜੂ।
ਪ੍ਰੈਜ਼ੀਡੈਂਟ ਕਟਾਰੀਆ ਜੀ, ਸੈਕਟਰੀ ਵੋਰਾ ਜੀ, ਸਰਪ੍ਰਸਤ ਆਪਣੇ ਰਜਿੰਦਰ ਸਿੰਘ ਜੀ ਸਰਾਂ ਜੀ, ਰਜਿੰਦਰ ਸਿੰਘ ਸੰਧੂ ਜੀ ਤੇ ਮੇਰੇ ਬਹੁਤ ਵਧੀਆ ਮਿੱਤਰ ਬਿੱਟਾ ਨਰੂਲਾ ਜੀ ਤੇ ਸਾਡੇ ਗੁਆਂਢੀ ਮੁਖਤਿਆਰ ਸਿੰਘ ਮੱਤਾ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ welcome ਕਰਦਾ ਇੱਥੇ। ਅੱਜ ਮੇਰੇ ਖੁਸ਼ੀ ਦੇ ਮੌਕੇ ਤੇ ਤੁਸੀਂ ਮੇਰੀ ਛੋਟੀ ਜਿਹੀ ਅਪੀਲ ਤੇ ਤੁਸੀਂ ਇੱਥੇ ਆਏ। ਬਸੰਤ ਦੇ ਮੌਕੇ ਤੇ ਉੱਨੀ ਸੌ ਤਰੇਹਠ ਦੇ ਵਿੱਚ ਮੇਰਾ ਜਨਮ ਫਿਰੋਜ਼ਪੁਰ ਕੈਂਟ ਦੇ ਵਿੱਚ ਹੋਇਆ। ਡੈਡੀ ਕੋਟਕਪੂਰਾ ਸਰਵਿਸ ਕਰਦੇ ਸੀ, ਇਸ ਕਰਕੇ ਮੇਰੀ ਐਜੂਕੇਸ਼ਨ ਪਹਿਲੀ, ਦੂਸਰੀ, ਤੀਸਰੀ ਪੁੱਤਰੀ ਪਾਠਸ਼ਾਲਾ ਸਕੂਲ 'ਚ ਹੋਈ। ਡੈਡੀ ਦੀ ਟ੍ਰਾਂਸਫਰ ਹੋ ਗਈ, ਫਿਰ ਅਸੀਂ ਫਿਰ ਫਿਰੋਜ਼ਪੁਰ ਚਲੇ ਗਏ। ਚੌਥੀ, ਪੰਜਵੀਂ, ਛੇਵੀਂ ਮੈਂ ਫਿਰ ਫਿਰੋਜ਼ਪੁਰ ਪੜ੍ਹਿਆ। ਡੈਡੀ ਦੀ ਟ੍ਰਾਂਸਫਰ ਫਿਰ ਨੇੜੇ ਤੇੜੇ ਹੋ ਗਈ, ਫਿਰ ਮੈਂ ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ ਗੌਰਮੈਂਟ ਸਕੂਲ 'ਚ ਇੱਥੇ ਪੜ੍ਹਿਆ। ਉਸ ਤੋਂ ਬਾਅਦ ਅਸੀਂ ਫਿਰ ਫਿਰੋਜ਼ਪੁਰ ਸ਼ਿਫਟ ਹੋ ਗਏ। ਗ੍ਰੈਜੂਏਸ਼ਨ ਮੇਰੀ ਉੱਥੇ ਹੋਈ, ਸਰਵਿਸ ਮੇਰੀ ਉੱਥੇ ਹੋਈ, ਮੈਰਿਜ ਉੱਥੇ ਹੋਈ। ਕਿਉਂਕਿ ਬਸੰਤ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਅ, ਫਿਰੋਜ਼ਪੁਰ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਕਰਕੇ ਕਾਫੀ ਸਾਲਾਂ, ਕਾਫੀ ਇੰਤਜ਼ਾਰ ਤੋਂ ਬਾਅਦ, ਚਾਰ ਭੈਣਾਂ ਤੋਂ ਬਾਅਦ ਮੇਰੀ ਇੱਜ਼ਤ ਉੱਥੇ ਦਿੱਤਾ। ਐਕਸੀਲੈਂਟ। ਉਹਨਾਂ ਨੇ ਇੱਕ ਗੱਲ ਆਖੀ ਵੀ ਤੈਨੂੰ ਪੁੱਤਰ ਕਿਸੇ ਚੀਜ਼ ਦੀ ਲੋੜ ਹੈ, ਤੂੰ ਮੈਨੂੰ ਦੱਸਣਾ ਹੈ। ਉਹ ਕਹਿੰਦਾ, ਮੈਂ ਤਾਂ ਸਿਰਫ ਤੁਹਾਡੇ ਦੇ ਦਰਸ਼ਨ ਕਰਨ ਆਇਆ ਸੀਗਾ ਤੇ ਬਹੁਤ ਹੀ ਤਾਰੀਫ ਸੁਣੀ ਹੈ ਮੈਂ ਤੁਹਾਡੀ। ਤੇ ਇਸ ਕਰਕੇ ਉਹ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਦੋ ਤਿੰਨ ਵਾਰੀ ਉਹਨਾਂ ਨੂੰ ਮਿਲਿਆ ਜਾ ਕੇ, ਉਹਨਾਂ ਦੇ ਬਰਥਡੇ ਤੇ ਉਹਨਾਂ ਨੂੰ ਬੇਟੇ ਨੂੰ ਇਨਵਾਈਟ ਕੀਤਾ ਸਪੈਸ਼ਲੀ, ਆਪਣੇ ਹੱਥ ਨਾਲ ਲੈਟਰ ਲਿਖ ਕੇ, ਜਿਹੜੀ ਮੇਰੇ ਕੋਲ ਅੱਜ ਵੀ ਸਿਕਿਉਰ ਹੈਗੀ ਮੇਰੇ ਮੋਬਾਈਲ 'ਚ। ਉਹਨੂੰ ਲੈਟਰ ਲਿਖੀ ਕਿ ਵੀ ਤੂੰ ਬਰਥਡੇ ਤੇ ਆਉਣਾ ਹੈ। ਤੇ ਬੜਾ ਵਧੀਆ। ਚਲੋ ਇਹ ਤਾਂ ਸੀ। ਬਾਕੀ ਮੈਂ ਜਦੋਂ ਦਾ ਇਹ ਇਹ ਕਲੱਬ ਜੁਆਇਨ ਕੀਤਾ ਹੈ, ਬਹੁਤ ਵਧੀਆ ਕਲੱਬ ਹੈ। ਅੱਛੇ ਅੱਛੇ ਉਹਨਾਂ ਦੇ ਅਹੁਦੇਦਾਰ ਨੇ ਔਰ ਬਹੁਤ ਵਧੀਆ ਐਫਰਟਸ ਕਰ ਰਹੇ ਨੇ ਤਾਂ ਕਿ ਸ਼ਹਿਰ ਦੀਆਂ ਸਮੱਸਿਆਵਾਂ ਬਾਰੇ ਵੀ ਸੋਚਿਆ ਜਾ ਰਿਹਾ ਇਸ ਕਲੱਬ ਵੱਲੋਂ। ਜੋ ਪਿੱਛੇ ਵੋਰਾ ਜੀ ਨੇ ਇੱਕ ਡਿਸਕਸ ਕੀਤਾ ਵੀ ਜਿਹੜੀ ਸ਼ਹਿਰ ਦੀ ਸਮੱਸਿਆ ਹੈ, ਇਸ ਬਾਰੇ ਵੀ ਆਪਾਂ ਧਿਆਨ ਦੇਈਏ ਤੇ ਜੇ ਅਸੀਂ ਸਾਰੇ ਰਲ ਮਿਲ ਕੇ ਇਸ ਤਰ੍ਹਾਂ ਦੇ ਐਫਰਟਸ ਕਰਾਂਗੇ ਤਾਂ ਮੈਨੂੰ ਉਮੀਦ ਹੈ ਕਿ ਕੁਛ ਨਾ ਕੁਛ ਮਸਲੇ ਜ਼ਰੂਰ ਹੱਲ ਹੋਣਗੇ। ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ ਕਿ ਮੈਂ ਪਿੱਛੇ ਮੇਰੀ ਇੰਟਰਵਿਊ ਹੋਈ ਸੀ, ਮੈਨੂੰ ਬੈਂਕ ਨੇ ਫਿਰ ਦੁਬਾਰਾ ਆਡਿਟ ਵਾਸਤੇ ਕਾਲ ਕੀਤਾ ਹੈ ਤੇ ਮੈਂ ਬੈਂਕ ਦੁਬਾਰਾ ਐਜ਼ ਆਡੀਟਰ ਜੁਆਇਨ ਕੀਤਾ ਹੈ ਤਿੰਨ ਸਾਲਾਂ ਵਾਸਤੇ। ਤੇ ਦੇਖੋ, ਜਦੋਂ ਤੱਕ ਨੌਕਰੀ ਹੋਈ ਠੀਕ ਹੈ, ਉਦੋਂ ਤੱਕ ਕਰਾਂਗੇ, ਅਦਰਵਾਈਜ਼ ਬਾਹਰ ਬੂਰ ਦਾ ਵੀ ਪ੍ਰੋਗਰਾਮ।
ਉਹ ਜ਼ਰੂਰੀ ਹੈ।
ਤੇ ਮੈਂ ਤੁਹਾਡਾ ਫਿਰ ਦੁਬਾਰਾ welcome ਕਰਦਾ ਇੱਥੇ ਆਉਣ ਤੇ, ਤੇ ਤੁਸੀਂ ਮੇਰੀ ਇਸ ਬਰਥਡੇ ਨੂੰ ਮਤਲਬ ਕਿ ਚਾਰ ਚੰਨ ਲਾਏ। ਤੇ ਆਹ ਇੱਕ ਡਿਮਾਂਡ ਹੈ, ਥੋੜ੍ਹਾ ਜਿਹਾ ਸੁਣਾ ਦਿਓ। ਮੈਂ ਦੋ ਦੋ ਵਰਡ ਦੇ। ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ ਓ ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ। ਉਹ ਸੋਹਣਿਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ। ਉਹ ਸੋਹਣਿਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ। ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ। Thank you.
ਜੁੜੇ ਰਹਿਣਗੇ ਜ਼ਮਾਨਤ ਦੇ ਤੌਰ ਤੇ।
ਸੋ ਇਹਨਾਂ ਨੇ, ਹਰਬੰਸ ਜੀ ਨੇ ਪਿਛਲੇ ਡੇਢ ਦੋ ਮਹੀਨੇ, ਤਿੰਨ ਮਹੀਨੇ ਤੋਂ ਜਦੋਂ ਜਿੰਨੀਆਂ ਵੀ ਪ੍ਰੋਜੈਕਟ ਸਾਡੇ ਅਸੀਂ ਕਲੱਬ ਵੱਲੋਂ ਕੀਤੇ ਆ ਔਰ ਜਿੰਨੇ ਵੀ ਕੰਮ ਅਸੀਂ ਕਰਦੇ ਆ, ਹਰ ਕੰਮ ਦੇ ਵਿੱਚ ਇਹਨਾਂ ਦੀ ਐਕਸੀਲੈਂਟ ਸ਼ਮੂਲੀਅਤ ਹੁੰਦੀ ਹੈ। ਸਭ ਤੋਂ ਪਹਿਲੇ ਆਉਣਾ, ਸਭ ਤੋਂ ਅਖੀਰ 'ਚ ਜਾਣਾ। ਕੋਈ ਕੰਸਟਰਕਸ਼ਨ ਦਾ ਕੰਮ ਹੈ, ਕੋਈ ਕੁਝ ਵੀ ਕੰਮ ਹੈ, ਇਹਨਾਂ ਨੇ ਹਮੇਸ਼ਾ ਆਪਣੀ ਬਾਂਹ ਖੜੀ ਰੱਖੀ ਹੈ ਵੀ ਮੈਨੂੰ ਦੱਸੋ। ਸੋ ਇਸ ਤਰ੍ਹਾਂ ਦੇ ਸਾਥੀ ਜਦੋਂ ਮਿਲ ਜਾਣ ਤਾਂ ਕਲੱਬ ਆਪਣੇ ਆਪ ਹੀ ਅੱਗੇ ਵੱਧਦਾ ਹੈ, ਕਿਸੇ ਨੂੰ ਕੋਈ ਕਮੀ ਨਹੀਂ ਰਹਿੰਦੀ। ਇਸ ਚੀਜ਼ ਨੂੰ ਇਹਨਾਂ ਨੇ ਸਾਡੇ ਸਾਹਮਣੇ ਐਗਜ਼ਾਮਪਲ ਦੇ ਤੌਰ ਤੇ ਪੇਸ਼ ਕੀਤਾ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਬੱਚਿਆਂ ਕੋਲੇ ਜਾਣ ਖੁਸ਼ੀ-ਖੁਸ਼ੀ ਤੇ ਜਲਦੀ ਫਿਰ ਸਾਡੇ ਕੋਲ ਵਾਪਸ ਆਉਣ।
ਹੁਣ ਭੁੱਲਾ ਜੀ ਦੋ ਸ਼ਬਦ ਬੋਲਣਗੇ ਕਲੱਬ ਬਾਰੇ।
ਜਦ ਇੱਥੇ ਪਹੁੰਚਿਆ ਛੇ ਕੁ ਮਹੀਨੇ ਪਹਿਲੇ, ਤੇ ਮੈਂ ਪਹਿਲੇ ਥੋੜ੍ਹਾ ਜਿਹਾ ਨਾ ਮੇਰਾ ਮਨ ਨਹੀਂ ਲੱਗ ਰਿਹਾ ਸੀ। ਜਦ ਮੈਂ ਇਸ ਪਾਰਕ ਸੈਰ ਕਰਦੇ ਕਰਦੇ ਮੈਨੂੰ ਕਿਸੇ ਮਿੱਤਰ ਨੇ ਕਿਹਾ ਵੀ ਤੂੰ ਸਾਡੇ ਨਾਲ ਬੈਠਿਆ ਕਰ, ਸਾਡੇ ਤੇ ਚਾਹ ਵੀ ਪੀਆ ਕਰਾਂਗੇ। ਬਾਊ ਜੀ ਨੇ ਵੀ ਮਿਲੇ ਤੇ ਮੁਮਤਾਜ਼ ਮੱਕੜ ਜੀ, ਸਾਰਿਆਂ ਨੇ, ਢਿੰਗਰਾ ਜੀ ਸਾਡੇ ਗੁਆਂਢੀ ਵੀ ਹੈ ਤੇ ਭਰਾ ਵੀ ਮੇਰੇ, ਇਹਨਾਂ ਸਾਰਿਆਂ ਨੇ। ਉਸ ਤੋਂ ਬਾਅਦ ਮੈਨੂੰ ਛਿੰਦਾ ਜੀ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਮੈਨੂੰ ਇੰਨਾ ਕੁ ਪਿਆਰ ਮਿਲਿਆ, ਮੈਂ ਉੱਥੋਂ ਦੀਆਂ ਜੋ ਮੈਨੂੰ ਯਾਦਾਂ ਸੀ ਉਹ ਮੈਨੂੰ ਭੁੱਲਣ ਲੱਗ ਗਈਆਂ, ਕਿਉਂਕਿ ਮੈਂ ਇੱਥੇ ਆ ਕੇ ਵੀ ਖੁਸ਼ ਰਹਿਣ ਲੱਗ ਗਿਆ। ਪਹਿਲੇ ਮੈਂ ਬਹੁਤ ਉਦਾਸ ਰਹਿੰਦਾ ਸੀ। ਮੈਨੂੰ ਤਕਰੀਬਨ ਛੇ ਮਹੀਨੇ ਹੋਏ ਕਲੱਬ ਜੁਆਇਨ ਕੀਤੇ ਨੂੰ। ਉਸ ਤੋਂ ਬਾਅਦ ਆਹ ਪਿਛਲਾ ਮਹੀਨਾ ਥੋੜ੍ਹਾ ਜਿਹਾ ਮੇਰੇ ਕੋਲੋਂ ਕੁਛ ਪਰੇਸ਼ਾਨੀਆਂ ਘਰ ਦੀਆਂ, ਕੁਛ ਮਜਬੂਰੀਆਂ ਕਰਕੇ ਘੱਟ ਆਇਆ ਗਿਆ, ਨਹੀਂ ਤਾਂ ਮੈਂ ਕੋਈ ਨਾਗਾ ਨਹੀਂ ਸੀ ਪਾਇਆ। ਆ ਇਸ ਮਹੀਨੇ ਸਾਰੇ ਨਾਗੇ ਪੂਰੇ ਹੋ ਗਏ ਮੇਰੇ, ਬਹੁਤ ਘੱਟ ਮੈਂ ਆਇਆ ਤੇ ਪਰ ਮੈਨੂੰ ਇੰਨਾ ਜ਼ਿਆਦਾ ਮਾਣ ਹੈ ਕਲੱਬ 'ਤੇ ਵੀ ਕਿਉਂਕਿ ਇਹਨਾਂ ਨੇ ਜੋ ਸੋਚ ਹੈ ਉਹ ਸਾਰੀ ਮਾਨਵਤਾ ਵਾਸਤੇ ਹੈ, ਸਾਰੀ ਮਨੁੱਖਤਾ ਵਾਸਤੇ ਆ, ਕਿਸੇ ਇੱਕ ਜਾਤ ਜਾਂ ਪਾਤ ਜਾਂ ਸਭ ਤੋਂ ਉੱਪਰ ਉੱਠ ਕੇ, ਸਾਡੇ ਧਰਮਾਂ ਤੋਂ ਉੱਪਰ ਉੱਠ ਕੇ ਕੰਮ ਕਰ ਰਹੀ ਹੈ ਸਾਡੀ ਕਲੱਬ। ਤੇ ਮੇਰਾ ਇਹੀ ਹੈ ਵੀ ਇਹ ਅਗਾਂਹ ਵਧੇ ਤੇ ਅਗਾਂਹ ਮਾਨਵਤਾ ਨੂੰ ਨਾਲ ਲੈ ਕੇ ਚੱਲੇ। ਤੇ ਸਾਡੇ ਸਤਿਗੁਰੂ ਦਾ ਇੱਕ ਸੰਦੇਸ਼ ਹੁੰਦਾ ਹੈ, ਕਹਿੰਦੇ ਪੋਲੂਸ਼ਨ ਜੋ ਅੰਦਰ ਦਾ ਹੋਵੇ ਜਾਂ ਬਾਹਰ ਦਾ ਹੋਵੇ, ਆਪਣੇ ਮਨ ਦੇ ਵਿੱਚ ਵੀ ਬੜਾ ਪੋਲੂਸ਼ਨ ਭਰਿਆ ਹੁੰਦਾ ਜੀ, ਕਿਸੇ ਪ੍ਰਤੀ ਨਫ਼ਰਤ ਹੈ, ਕਿਸੇ ਪ੍ਰਤੀ ਕੋਈ ਗੱਲਾਂ ਬਾਤਾਂ ਹੈ, ਉਹ ਵੀ ਅਸੀਂ ਕੱਢੀਏ, ਉਹਨਾਂ ਨੂੰ ਵੀ ਅਸੀਂ ਦੂਰ ਕਰੀਏ ਅਤੇ ਬਾਹਰ ਦਾ ਪੋਲੂਸ਼ਨ ਵੀ ਸਾਨੂੰ ਪਾਣੀ ਸਾਫ਼ ਸਾਫ਼ ਪਾਣੀ ਮਿਲੇ, ਸਾਫ਼ ਵਾਤਾਵਰਨ ਮਿਲੇ, ਸਾਫ਼ ਹਵਾ ਮਿਲੇ, ਉਸ ਦੇ ਉੱਤੇ ਵੀ ਸਾਡੀ ਕਲੱਬ ਕੰਮ ਕਰਦੇ ਹੋਏ। ਤੇ ਮੈਂ ਆਪ ਜੀ ਨੂੰ ਸਾਰਿਆਂ ਨੂੰ ਬਹੁਤ ਬਹੁਤ ਹੀਰਿਆਂ ਨੂੰ ਹੀਰੇ ਵਾਂਗੂ ਚਮਕਦੇ ਰਹਿਣ, ਇਹ ਆਪ ਜੀ ਦਾ ਸਾਰਿਆਂ ਦਾ ਪਿਆਰ ਆਸਟ੍ਰੇਲੀਆ ਲੈ ਕੇ ਜਾਵਾਂਗਾ ਤੇ ਉੱਥੇ ਜੋ ਵੀ ਭੈਣ ਭਰਾ ਮਿਲੇਗਾ ਉਹਨਾਂ ਨੂੰ ਦੱਸਾਂਗਾ ਕਿ ਉੱਥੇ ਸਾਡੀ ਇੱਕ ਕਲੱਬ ਹੈ ਜੋ ਕਿ ਮਾਨਵਤਾ ਨੂੰ ਸਮਰਪਿਤ ਹੈ, ਜੋ ਕਿ ਸਮੁੱਚੀ ਮਾਨਵਤਾ ਵਾਸਤੇ ਕੰਮ ਕਰ ਰਹੀ ਹੈ। ਇਹ ਅਗਾਂਹ ਵਧਦੀ ਰਹੇ, ਇਹੀ ਆਪ ਜੀ ਦਾ ਇੰਨਾ ਕਹਿੰਦਾ ਹੋਇਆ ਤਾਂ ਆਪ ਜੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਪੰਜਾਬ ਤੋਂ ਇਸ ਟਾਈਮ ਸਾਡੇ ਨਾਲ ਡਾਇਮੰਡ ਕਲੱਬ ਹੀਰਾ ਕਲੱਬ ਦੇ ਨਾਲ ਪ੍ਰੋਗਰਾਮ ਕਰਾ ਰਹੇ ਹਾਂ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਹੀਰਾ ਕਲੱਬ ਦੀ ਜਾਨ ਸ਼ਾਨ ਆਨ, ਕਿਉਂਕਿ ਸਾਰੇ ਮੈਂਬਰ ਮੁੰਡੇ ਨੇ, ਮੁੰਡੇ ਨੇ, ਡਾਇਮੰਡ ਨੇ ਤੇ ਅੱਜ ਬਸੰਤ ਜੀ ਦਾ ਜਨਮ ਦਿਨ ਜਿਹੜੇ ਸੈਲੀਬ੍ਰੇਟ ਕਰ ਰਹੇ ਨੇ। ਤੇ ਆਓ ਆਪਾਂ ਗੱਲ ਕਰਦੇ ਹਾਂ ਪਹਿਲਾਂ ਅਹ, ਬਸੰਤ ਜੀ ਨਾਲ ਤੇ ਉਸ ਤੋਂ ਬਾਅਦ ਸਾਰਿਆਂ ਦੀ ਜਿਹੜੀ ਵਿਧੀ ਆ ਉਹਨੂੰ ਵੀ ਕੈਪਚਰ ਕਰਦੇ ਹਾਂ ਤੇ ਗੱਲ ਕਰਦੇ ਹਾਂ ਪਹਿਲਾਂ ਅੱਜ ਸਾਰੇ ਹੋਏ ਆਏ ਹੋਏ ਮਹਿਮਾਨਾਂ ਦਾ ਜਿਹੜਾ ਕੀ ਆ welcome ਆ ਉਹਨਾਂ ਵੱਲੋਂ। ਹਾਂਜੀ ਸਰ, ਸਾਡਾ ਸੈਲੀਬ੍ਰੇਟ ਕੀਤਾ ਜਾ ਰਿਹਾ ਜਨਮਦਿਨ, ਸਾਰੇ ਹੀ ਜਾਣ ਵਾਲੇ ਡਾਇਮੰਡ ਹੀਰੇ ਜਿਹੜੇ ਇੱਥੇ ਪਹੁੰਚੇ ਨੇ ਹੀਰਾ ਕਲੱਬ ਦੇ ਵਿੱਚ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਕੀ ਬੱਚਿਆਂ ਨੂੰ ਸੇਧ ਦੇਣੀ?
ਸਾਰੇ ਹੀ ਮੇਰੇ ਜਿਹੜੇ ਮਿੱਤਰ ਅੱਜ ਹੀਰੇ ਕਲੱਬ ਦੇ ਜਿਹੜੇ ਮੇਰੇ ਡਾਇਮੰਡਸ ਨੇ, ਇਹ ਅੱਜ ਮੇਰਾ ਬਰਥਡੇ ਸੈਲੀਬ੍ਰੇਟ ਕਰਨ ਇੱਥੇ ਪਹੁੰਚੇ ਨੇ। ਇਹਨਾਂ ਦਾ ਬਹੁਤ ਬਹੁਤ welcome, ਬਹੁਤ ਬਹੁਤ ਸਵਾਗਤ ਤੇ ਪ੍ਰੈਸ ਦਾ ਵੀ ਬਹੁਤ ਬਹੁਤ ਸਵਾਗਤ। ਮਤਲਬ ਇਹ ਬਰਥਡੇ ਬਹੁਤ ਹੀ ਅਜੀਬ ਤਰੀਕੇ ਨਾਲ ਮਨਾਇਆ ਜਾਂਦਾ, ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਤੇ ਇਹਦਾ ਮੈਸੇਜ ਜਾਊਗਾ ਦੂਰ ਦੂਰ ਤੱਕ। ਤੇ ਕਲੱਬ ਦਿਨੋਂ ਦਿਨ ਤਰੱਕੀ ਕਰ ਰਹੀ ਹੈ, ਕਿਉਂਕਿ ਇਹ ਕਲੱਬ ਲੋਕਾਂ ਦੀ ਭਲਾਈ ਵਾਸਤੇ, ਵਾਤਾਵਰਨ ਵਾਸਤੇ, ਸ਼ਹਿਰ ਦੀਆਂ ਸਮੱਸਿਆ ਬਾਰੇ ਇਹ ਸੋਚਦੀ ਹੈ ਤੇ ਉਹਨਾਂ ਦੇ ਮਤਲਬ ਕਿ ਸੋਲੂਸ਼ਨ ਵਾਸਤੇ ਵੀ ਇਹ ਇਹ ਇਹਨਾਂ ਦਾ ਉਪਰਾਲਾ ਹੈ ਵੀ ਕਿਸੇ ਤਰੀਕੇ ਨਾਲ ਇਹ ਸਮੱਸਿਆ ਹੋਣ ਹੱਲ ਹੱਲ ਹੋਣ।
ਜੀ।
ਤੇ ਮੈਂ ਇਹਨਾਂ ਸ਼ਬਦਾਂ ਨਾਲ ਸਾਰੇ ਮੇਰੇ ਮਿੱਤਰਾਂ ਦਾ ਸਵਾਗਤ ਕਰਦਾ। Thank you.
ਅਹ Katari ਸਾਹਿਬ, ਅੱਜ ਸਾਰੇ ਹੀ ਡਾਇਮੰਡ ਕੋਟਕਪੂਰਾ ਡਾਇਮੰਡ ਕਲੱਬ, ਹੀਰਾ ਕਲੱਬ, ਡਾਇਮੰਡ ਕਲੱਬ ਤੇ ਡਾਇਮੰਡ ਹੀ ਸਾਰੇ ਇੱਥੇ ਖੜੇ ਨੇ। ਕੀ ਕਹਿਣਾ ਚਾਹੁੰਦੇ ਹੋ? ਅੱਜ ਸਾਰੇ ਇਸ ਖੁਸ਼ੀ ਦੇ ਮੌਕੇ 'ਚ ਸ਼ਾਮਲ ਹੁੰਦੇ ਨੇ। ਅਹਿਮ ਗੱਲ ਰਹੀ ਵੀ ਹਰ ਇੱਕ ਮੈਂਬਰ ਇੱਕ ਅਮੁੱਲਾ ਹੀਰਾ ਵਾ ਤੇ ਉਹ ਹੀਰੇ ਦੀ ਸ਼ਾਈਨ ਸਾਰੇ ਹੀ ਮਾਣਦੇ ਨੇ। ਕੀ ਕਹਿਣਾ?
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਬਸੰਤ ਜੀ ਦਾ ਬਰਥਡੇ ਹੈ। ਤੇ ਜਿਹੜੀ ਸਾਡੀ ਹੀਰੇ ਵੇਅਰ ਵੈਲਫੇਅਰ ਕਲੱਬ ਹੈ, ਇਹਨੇ ਇੱਕ ਸਾਲ ਦੇ ਵਿੱਚ ਹੀ ਇੰਨਾ ਕੁ ਨਾਂ ਕਮਾ ਲਿਆ ਕਿ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। ਮੈਂ ਬੜੀਆਂ ਪਾਰਟੀਆਂ 'ਚ ਜਾਂਦਾ ਹੈਗਾ ਅਤੇ ਉੱਥੇ ਇਹੀ ਗੱਲ ਹੁੰਦੀ ਵੀ ਤੁਹਾਡੇ ਹੀਰੇ ਕਲੱਬ ਦਾ ਕੀ ਹਾਲ ਹੈ, ਅਤੇ ਬਹੁਤ ਸੁਣਿਆ ਵੀ ਬਹੁਤ ਨਾਂ ਤਰੱਕੀ ਕਰ ਰਿਹਾ ਹੈਗਾ ਅਤੇ ਬੜੀ ਖੁਸ਼ੀ ਹੁੰਦੀ ਹੈ। ਤੋ ਇਹ ਇੱਕ ਦੂਜੀ ਗੱਲ ਇਹ ਹੈ ਕਿ ਜਿਹੜੇ ਜਿੰਨੇ ਵੀ ਸਾਡੇ ਮੈਂਬਰ ਹੈਗੇ ਆ, ਇੱਕ ਦੂਜੇ ਦੇ ਨਾਲ ਦਿਨ ਭਰ ਰਾਤ ਕੋਈ ਸੁੱਖ ਦੁੱਖ ਦੇ ਵਿੱਚ ਹਰ ਵੇਲੇ ਚੌਵੀ ਘੰਟੇ ਖੜ੍ਹੇ ਆ। ਚਾਹੇ ਰਾਤ ਦੇ ਦੋ ਵਜੇ ਹੋਣ, ਚਾਹੇ ਡੇਢ ਵਜੇ ਹੋਣ, ਪਤਾ ਲੱਗਦਾ ਕਿ ਸਾਡੇ ਇੱਕ ਮੈਂਬਰ ਢਿੱਲੇ ਹੋ ਗਏ ਸੀ ਤੇ ਸਾਡੇ ਸੈਕਟਰੀ ਸਾਹਿਬ ਡੇਢ ਵਜੇ ਉਹਨਾਂ ਦੇ ਉਹ- ਉੱਥੇ ਹਸਪੀਟਲ ਪਹੁੰਚੇ ਇੰਨੀ ਠੰਡ ਦੇ ਵਿੱਚ।
Very good. Very good.
Thanks.
ਹਾਂਜੀ ਮੱਕੜ ਸਾਹਿਬ, ਤੁਸੀਂ ਵੀ ਆਪਣੇ ਚੰਦ ਸ਼ਬਦਾਂ ਰਾਹੀਂ ਜਿਹੜੀ ਕੀ ਆ ਅੱਜ ਦੀ ਜਿਹੜੀ ਅਹਿਮ ਸ਼ਖਸੀਅਤ ਆ, ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ?
ਮਕਬੂਲ ਸ਼ਖਸੀਅਤਾਂ ਦੇ ਦਰਮਿਆਨ ਸਾਡੇ ਅੱਜ ਬਸੰਤ ਨਰੂਲਾ ਜੀ, ਜੋ ਕਿ ਹੀਰੇ ਵੈਲਫੇਅਰ ਕਲੱਬ ਦੇ ਬੜੇ ਸਿਰਕੱਢ ਸਾਡੇ ਮੈਂਬਰ ਨੇ, ਇਹਨਾਂ ਦਾ ਜਨਮ ਦਿਨ, ਇਹਨਾਂ ਦੇ ਵਰ੍ਹੇਗੰਢ ਮਨਾਈ ਜਾ ਰਹੀ ਹੈ ਔਰ ਬਹੁਤ ਵਧਾਈ ਦਾ ਪਾਤਰ ਸਾਡਾ ਸਾਰਾ ਕਲੱਬ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਵਾਲੀ ਹੈ ਕਿ ਹੁਣੇ ਸਾਡੇ ਸੈਕਟਰੀ ਸਾਹਿਬ ਨੇ ਵੀ ਅਨਾਉਂਸ ਕੀਤਾ ਹੈ ਕਿ ਅਸੀਂ ਹੀਰੇ ਵੈਲਫੇਅਰ ਕਲੱਬ ਦੇ ਸਿਰਨਾਵੇਂ ਦੇ ਹੇਠ ਹਮੇਸ਼ਾ ਹੀ ਸਾਡੇ ਕਲੱਬ ਦੇ ਹਰ ਵਿਅਕਤੀ ਦਾ ਜਿਹੜਾ ਜਨਮ ਦਿਨ ਹੈ, ਉਹ ਗ੍ਰੀਨ ਬਰਥਡੇ ਦੇ ਤੌਰ ਤੇ ਮਨਾਇਆ ਜਾਏਗਾ। ਇਹ ਸਾਡੀ ਇੱਕ ਮੁਹਿੰਮ ਨਾਲ ਸ਼ੁਰੂ ਕੀਤੀ ਗਈ ਹੈ। ਔਰ ਦੂਸਰੀ ਵੱਡੀ ਗੱਲ ਹੈ ਕਿ this club is only non political club ਔਰ ਇੱਕ ਹੀਰਿਆਂ ਵਾਸਤੇ ਗੱਲ ਕਹੀ ਗਈ ਹੈ, "Diamond never left their shine", ਔਰ ਇਹਨਾਂ ਦੀ ਸ਼ਾਈਨ ਐਂ ਹੀ ਬਣੀ ਰਹੂਗੀ। ਔਰ ਹੀਰੇ ਵੈਲਫੇਅਰ ਕਲੱਬ ਹੀਰੇ ਨਾਮ ਤਾਂ ਰੱਖਿਆ ਗਿਆ ਕਿਉਂਕਿ ਅ- ਸਾਡੀ ਇੱਕ ਸੋਚ ਸੀ ਕਿ ਅਸੀਂ ਸ਼ਹਿਰ ਦੇ ਵਾਤਾਵਰਨ ਤੋਂ ਲੈ ਕੇ ਸਮੱਸਿਆਵਾਂ ਤੱਕ ਜੋ ਸਾਡਾ ਸਮਾਜ ਸਾਥ ਦੇ ਸਕਦਾ ਹੈ, ਅਸੀਂ ਉਹਨਾਂ ਹੀ ਬੰਦਿਆਂ ਨੂੰ ਅਗਾਂਹ ਲੈ ਕੇ ਆਉਣਾ ਹੈ। ਉਹਨਾਂ ਬੰਦਿਆਂ ਨੂੰ ਤਰਾਸ਼ ਕੇ, ਹੀਰੇ ਬਣਾ ਕੇ ਔਰ ਹੀਰਿਆਂ ਦੀ ਜਿਹੜੀ ਸ਼ਾਈਨ ਹੈ ਉਹ ਦੂਰ ਦੂਰ ਤੱਕ ਜਾਵੇ, ਇਹ ਸਾਡੇ ਮੋਟੋ ਹੈ। ਔਰ ਇਸੇ ਤਹਿਤ ਹੀ ਅਸੀਂ ਬੜੀ ਸਕਰੀਨਿੰਗ ਕਮੇਟੀ ਦੇ ਥਰੂ ਮੈਂਬਰ ਲੈ ਰਹੇ ਹਾਂ। ਐਵੇਂ ਨਹੀਂ ਵੀ ਹਰ ਬੰਦਾ ਜਿਹੜਾ ਆਇਆ ਸਾਨੂੰ ਕਹਿ ਰਿਹਾ ਲੈ ਰਹੇ ਹਾਂ। ਆਲਰੇਡੀ ਸਾਡੀ ਲਿਸਟ ਦੇ ਵਿੱਚ ਤੀਹ ਪੈਂਤੀ ਮੈਂਬਰ ਹੈਗੇ ਆ, ਪਰ ਸਕਰੀਨਿੰਗ ਕਮੇਟੀ ਡਿਸਾਈਡ ਕਰਦੀ ਹੈ ਉਹਦਾ ਕਰੈਕਟਰ ਤੋਂ ਲੈ ਕੇ ਉਹਦਾ ਕੰਮ ਕੀ ਹੈ, ਉਹਦੀ ਇੰਟਰਸਟ ਕੀ ਹੈ। ਉਸ ਤੋਂ ਬਾਅਦ ਇਹ ਕਲੱਬ ਉਹਨੂੰ ਆਪਣੇ ਨਾਲ ਜੋੜ ਕੇ ਇਸ ਪਰਿਵਾਰ 'ਚ ਸ਼ਾਮਲ ਕਰਦਾ ਹੈ। ਔਰ ਸਾਰੇ ਹੀ ਜਿਹੜੇ ਮੈਂਬਰ ਤੁਸੀਂ ਦੇਖ ਰਹੇ ਹੋ, ਇਹ ਸਾਰੇ ਹੀ ਸ਼ਹਿਰ ਦੀਆਂ ਉਹ ਅਜ਼ੀਮ ਸ਼ਖਸੀਅਤਾਂ ਨੇ ਜਿਹੜੇ ਸ਼ਹਿਰ ਦੇ ਵਿੱਚ ਆਉਣ ਵਾਲੇ ਸਮੇਂ ਦੇ ਇੱਕ ਇਤਿਹਾਸ ਬਣਨਗੇ ਔਰ ਆਪਣਾ ਆਪਣਾ ਯੋਗਦਾਨ ਦੇ ਕੇ ਇਸ ਹੀਰੇ ਵੈਲਫੇਅਰ ਕਲੱਬ ਨੂੰ ਹੋਰ ਪਾਲਿਸ਼ ਕਰਨਗੇ। Thank you so much. ਸ਼ੱਬਾ ਖੈਰ।
ਕਲੱਬ ਨੂੰ ਬਖੂਬੀ ਜਾਣਦੇ ਹੋ, ਡਾਇਮੰਡ ਦਾ ਰੰਗ ਮਾਣਦੇ ਹੋ ਤੇ ਆਪਣੇ ਡਾਇਮੰਡ ਦਾ ਰੰਗ ਦੂਜਿਆਂ ਨੂੰ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅ- ਅੱਜ ਸਾਡੇ ਹੀਰੇ ਕਲੱਬ ਦੇ, ਵੈਲਫੇਅਰ ਕਲੱਬ ਦੇ ਜਿਹੜੇ ਮੈਂਬਰ ਨੇ, ਸਿਰਕੱਢ ਮੈਂਬਰ ਬਸੰਤ ਜੀ, ਉਹਨਾਂ ਦਾ ਜਨਮ ਦਿਨ ਹੈ ਤੇ ਉੱਥੇ ਸਾਰੇ ਮੁੱਦੇ ਜਿਹੜੇ ਡਿਸਕਸ ਵੀ ਕੀਤੇ ਗਏ ਹੈ ਤੇ ਨਵੇਂ ਮੈਂਬਰ ਸਾਡੇ ਜਿਹੜੇ ਜੁਆਇਨ ਕੀਤੇ, ਉਹਨਾਂ ਨੂੰ ਵੀ ਅਸੀਂ ਵਧਾਈ ਦਿੰਦੇ ਹਾਂ। ਤੇ ਇਸ ਦੇ ਨਾਲ ਹੀ ਅਸੀਂ ਜਿਹੜਾ ਉਹ ਕੇਕ ਕੱਟ ਕੱਟਣ ਦੀ ਰਸਮ ਜਿਹੜੀ ਅਦਾ ਕਰ ਰਹੇ ਹਾਂ ਤੇ ਮੈਂ ਖੁਸ਼ੀ ਮਹਿਸੂਸ ਕਰਦਾ ਹੋਇਆ ਫਿਰ ਸਾਰੇ ਮੈਂਬਰਾਂ ਨੂੰ ਵਧਾਈ ਦਿੰਦਾ ਹੋਇਆ ਬਸੰਤ ਜੀ ਨੂੰ ਕਹੂੰਗਾ ਵੀ ਅਸੀਂ ਲੇਟ ਨਾ ਹੋਈਏ ਤੇ ਕੇਕ ਕੱਟਣ ਦੀ ਰਸਮ ਸ਼ੁਰੂ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਤੁਸੀਂ ਕੁਝ ਅਹ, ਚੰਦ ਸ਼ਬਦਾਂ ਦੇ ਵਿੱਚ ਜਿਹੜਾ ਕੀ ਆ ਕਹਿਣਾ ਚਾਹੋਗੇ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਸੰਤ ਨਰੂਲਾ ਜੀ ਦਾ ਹੈਪੀ ਬਰਥਡੇ ਹੈ। ਪਰਸੋਂ ਤੇਈ, ਸੌਰੀ, ਬਸੰਤ ਪੰਚਮੀ ਵਾਲੇ ਦਿਨ ਇਹਨਾਂ ਦਾ ਬਰਥਡੇ ਸੀਗਾ। ਉਸ ਦਿਨ ਗ੍ਰੀਨ ਬਰਥਡੇ ਸੈਲੀਬ੍ਰੇਟ ਕੀਤਾ ਗਿਆ ਸੀ ਪਾਰਕ 'ਚ ਬੂਟੇ ਲਾ ਕੇ। ਔਰ ਹੀਰੇ ਵੈਲਫੇਅਰ ਕਲੱਬ ਦਾ ਨਾਂ ਕੋਟਕਪੂਰੇ 'ਚ ਹੀ ਨਹੀਂ, ਪੂਰੇ ਪੰਜਾਬ ਔਰ ਦੂਰ ਦੂਰ ਤੱਕ ਬੜੇ ਵਧੀਆ ਸ਼ਬਦਾਂ ਦੇ ਵਿੱਚ ਨਾਂ ਲਿਆ ਜਾਂਦਾ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਦਰਮਿਆਨ ਅੱਠ ਨਵੇਂ ਮੈਂਬਰ ਸ਼ਾਮਲ ਹੋ ਚੁੱਕੇ ਆ। ਇਹਨਾਂ ਦੀ ਗਿਣਤੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਔਰ ਇਸ ਦੇ ਨਾਲ ਮੈਂ ਧੰਨਵਾਦੀ ਹਾਂ ਸਾਡੇ ਜੋਗਿੰਦਰ ਬਾਊ ਮੱਕੜ ਦਾ, ਜਿਨ੍ਹਾਂ ਨੇ ਸ਼ਹਿਰ ਦੀਆਂ ਅਜ਼ੀਮ ਸ਼ਖਸੀਅਤਾਂ ਨੂੰ ਇਸ ਕਲੱਬ ਦਾ ਮੈਂਬਰ ਬਣਾਇਆ, ਔਰ ਆਸ ਕਰਦਾ ਕਿ ਜਿਹੜੀ ਕਲੱਬ ਆ ਇਹ ਕੋਟਕਪੂਰੇ ਤੱਕ ਨਹੀਂ, ਪੰਜਾਬ ਤੱਕ ਨਹੀਂ, ਵਿਸ਼ਵ ਪੱਧਰੀ ਕਲੱਬ ਬਣੇਗੀ। Thank you so nice.
ਸਾਡੇ ਹੀਰੇ ਵੈਲਫੇਅਰ ਕਲੱਬ ਦੇ ਮ, ਸਰਗਰਮ ਮੈਂਬਰ ਨਰੂਲਾ ਜੀ ਦਾ ਅੱਜ ਜਨਮ ਦਿਨ ਹੈ। ਉਹ ਸਾਰੇ ਹੀਰੇ ਵੈਲਫੇਅਰ ਕਲੱਬ ਜਿਹੜੇ ਸਾਥੀ ਹੈਗੇ, ਇਕੱਠੇ ਹੋ ਕੇ ਕੇਕ ਕੱਟ ਕੇ ਤੇ ਉਹਨਾਂ ਦਾ ਜਨਮ ਦਿਨ। ਔਰ ਮੈਨੂੰ ਸਭ ਤੋਂ ਵੱਡਾ ਮਾਣ ਇਹ ਹੈ ਕਿ ਲੈ ਵੀ ਮੈਂ ਉਸ ਕਲੱਬ ਦਾ, ਹੀਰੇ ਵੈਲਫੇਅਰ ਕਲੱਬ ਦਾ ਮੈਂਬਰ ਹੈ ਕਿ ਜਿਹਦੇ ਮੈਂਬਰ ਜਿਹੜੇ ਹੈਗੇ ਇੰਨੇ ਕੁ ਸ਼ਾਈਨ ਹੈ ਕਿ ਇਹਨਾਂ ਦੀਆਂ ਚਮਕਾਂ ਜਿਹੜੀਆਂ ਦੂਰ ਦੂਰ ਤੱਕ ਜਾਂਦੀਆਂ। ਔਰ ਸਾਰੇ ਜਿਹੜੇ ਮੈਂਬਰ ਇਹਦੇ ਵਿੱਚ ਆ ਆ ਰਹੇ ਆ, ਸਾਡੇ ਨਾਲ ਐਡ ਹੋ ਰਿਹਾ, ਇਹ ਕਲੱਬ ਦੀ ਗਤੀਵਿਧੀਆਂ ਨੂੰ ਵੇਖ ਕੇ, ਚੰਗੇ ਕੰਮਾਂ ਨੂੰ ਵੇਖ ਕੇ ਆ ਰਹੇ, ਨਾ ਕਿ ਇਹ ਕੋਈ ਸਿਫਾਰਸ਼ੀ ਆ ਰਹੇ। ਤੇ ਮੈਂ ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਮਝਦਾ ਸਾਡੇ ਗੋਪਾਲ ਵੋਹਰਾ ਜੀ ਦਾ, ਜਿਹੜੇ ਕਿ ਹਮੇਸ਼ਾ ਸਾਨੂੰ ਸਹਿਯੋਗ ਦਿੰਦੇ ਰਹਿੰਦੇ ਆ। ਹੁਣ ਤੁਹਾਨੂੰ ਦੋ ਸ਼ਬਦ ਦੱਸਣਗੇ ਗੋਪਾਲ ਵੋਹਰਾ ਜੀ।
ਅ, ਧੰਨਵਾਦ ਸਰ। ਐਕਚੁਅਲੀ ਪਿਛਲੇ ਦਿਨਾਂ ਦੇ ਵਿੱਚ ਅ, ਜਿਹੜੇ ਅਸੀਂ ਪਹਿਲੇ ਵੀ ਬਰਥਡੇ ਸੈਲੀਬ੍ਰੇਟ ਕਰ ਰਹੇ ਹਾਂ, ਪਿਛਲੇ ਕੁ- ਕਾ- ਲੰਬੇ ਸਮੇਂ ਤੋਂ ਕਰ ਰਹੇ ਹਾਂ, ਪਰ ਜਿਹੜਾ ਇਹ ਗ੍ਰੀਨ ਬਰਥਡੇ ਵਾਲਾ ਕਨਸੈਪਟ ਹੈ, ਇਹ ਪਿਛਲੇ ਥੋੜ੍ਹੇ ਦਿਨਾਂ ਤੋਂ ਅਸੀਂ ਇਹਨੂੰ ਲਾਗੂ ਕਰਨਾ ਸ਼ੁਰੂ ਕੀਤਾ ਔਰ ਇਸ ਚੀਜ਼ ਨੇ ਸਾਨੂੰ ਸਮਾਜ ਦੇ ਵਿੱਚ ਇੱਕ ਨਵੀਂ ਪਹਿਚਾਣ ਦਿੱਤੀ ਹੈ। ਔਰ ਇਸ ਤਰ੍ਹਾਂ ਦੇ ਬਰਥਡੇ ਅਸੀਂ ਭਵਿੱਖ ਦੇ ਵਿੱਚ ਵੀ ਸਾਰੇ ਮੈਂਬਰਾਂ ਨੂੰ ਅਸੀਂ ਬੇਨਤੀ ਕੀਤੀ ਹੈ ਵੀ ਆਪਦੇ ਬਰਥਡੇ ਦੀ ਸ਼ੁਰੂਆਤ ਜਿਹੜੀ ਹੈ ਉਹ ਇੱਕ ਉਸਾਰੂ ਕੰਮ ਨਾਲ ਕਰੀਏ, ਨਵੇਂ ਪੌਦੇ ਲਗਾਈਏ, ਤਾਂ ਕਿ ਵਾਤਾਵਰਨ ਦੀ ਸਾਂਭ ਸੰਭਾਲ ਵੀ ਨਾਲ ਹੋ ਸਕੇ ਅਤੇ ਨਾਲ ਵਾਤਾਵਰਨ ਨੂੰ ਸੁੰਦਰ ਵੀ ਬਣਾਇਆ ਜਾ ਸਕੇ। ਸੋ ਇਸ ਕੜੀ ਦੇ ਵਿੱਚ ਹੀ ਇਹ ਚੱਲ ਰਿਹਾ ਪ੍ਰੋਗਰਾਮ ਔਰ ਸਾਨੂੰ ਨਵੇਂ ਮੈਂਬਰਾਂ ਤੋਂ ਬਹੁਤ ਸਹਿਯੋਗ ਮਿਲ ਰਿਹਾ। ਬੜੇ ਨਵੇਂ ਮੈਂਬਰ ਹੋਰ ਵੀ ਉਤਸੁਕ ਹੈ ਸਾਡੇ ਵਿੱਚ ਸ਼ਾਮਲ ਹੋਣ ਦੇ। ਸਾਡੀ ਸਕਰੀਨਿੰਗ ਕਮੇਟੀ ਡੇਲੀ ਬੇਸਿਸ 'ਤੇ ਕੰਮ ਕਰ ਰਹੀ ਹੈ ਔਰ ਜਿਵੇਂ ਜਿਵੇਂ ਸਾਨੂੰ ਅੱਛੇ ਮੈਂਬਰ ਮਿਲ ਰਹੇ ਆ, ਇਹ ਕਲੱਬ ਹੋਰ ਮਜ਼ਬੂਤ ਹੋਏਗੀ ਔਰ ਹੋਰ ਅੱਗੇ ਵਧੇਗੀ, ਇਹੀ ਆਸ ਹੈ ਔਰ ਇਸੇ ਆਸ ਨੂੰ ਲੈ ਕੇ ਅਸੀਂ ਅੱਗੇ ਵਧ ਰਹੇ ਹਾਂ। ਧੰਨਵਾਦ।
ਹਾਂ, ਫਾਈਨਲ ਆ। ਸਗਨ ਵਾਲਾ ਲਾਫਾ ਇੱਧਰ ਫੜਾ, ਜਿਹੜਾ ਦੋ ਵਾਰੀ ਕਰੇਗਾ।
ਉਹ ਸੱਚੀ ਨਾ ਖਾਈਓ ਜੀ, ਢਿੱਡ ਪਹਿਲਾਂ ਹੀ ਭਰ ਜਾਣਾ।
ਅੱਗੇ ਨੂੰ ਆ ਜਾਓ।
ਲੱਗਦਾ ਬਸੰਤ ਜੀ ਨੂੰ ਇਦਾਂ ਹੀ ਰਿਜਾ ਦੇਣਾ ਤੁਸੀਂ।
ਯਾਰ ਮੈਂ
ਤੇ ਤੁਸੀਂ ਤੁਸੀਂ ਕਿਹੜਾ ਹਟਦੇ ਆ ਤੇ ਤੁਹਾਨੂੰ ਰੋਕੀ ਜਾਂਦੇ, ਬਸ ਕਰ।
ਰੋਕ ਦੋ ਬਈ।
ਨਹੀਂ, ਹੁਣ ਤੱਕ ਖਵਾ ਲੈਂਦੇ ਦੋ ਚਾਰ।
ਤਾਂ ਤੂੰ ਵੀ ਖਵਾ ਦੇ ਫਿਰ, ਜਾ ਜਾ।
ਨਹੀਂ, ਅਸੀਂ ਤਾਂ ਤਾਂ ਖੜੇ ਬੌਲਾ ਜੀ ਲਾਈਨ 'ਚ।
ਅੱਛਾ ਅਸੀਂ ਮੱਕੜ ਸਾਹਿਬ ਤੇਰੇ ਕਰਕੇ ਖੜੇ ਆ। ਹਾਂ, ਜਾ ਫਿਰ ਪਹੁੰਚ ਜਾ ਕਰ।
ਅਸੀਂ ਖਾਣ ਲੱਗੇ ਮੈਨੂੰ ਬੈਠੇ।
ਖਾਣ ਲੱਗੇ।
ਇਹ ਪਹਿਲੇ ਟਿਕਟ ਕਟਾ ਕੇ ਜਾਓ। ਹੋ ਗਈ ਸਰ, ਹੋ ਗਈ।
ਹੂੰ, ਠੀਕ ਹੈ। ਮੇਰੀ ਫੋਟੋ ਹੀ ਕਰ ਦੀ ਨਾ।
ਤੁਸੀਂ ਮੇਰੀ ਕਰ
ਮੈਂ ਉਹ ਕਰਨਾ, ਮੈਂਬਰ ਕਰਕੇ ਮੈਂ ਕਰਨਾ।
ਤੁਸੀਂ ਮੇਰੀ ਕਰ ਦਿਓ।
ਉਹ ਤੁਸੀਂ ਫੋਟੋ ਕਰੋ ਜੀ।
ਲਓ, ਚਲੋ।
ਆ ਚੀਜ਼ ਨੂੰ ਇੱਥੋਂ ਫੋਟੋ ਕਰਨੀ ਹੈ ਜੀ ਆਪਾਂ।
ਥੱਲੇ ਵਾਲੇ ਤੋਂ?
ਹਾਂਜੀ, ਆ ਜਾ ਨਿੱਕਾ।
ਠੀਕ ਹੈ, ਕੋਈ ਗੱਲ ਨਹੀਂ।
ਉਹਨਾਂ ਦੇ ਤੇਰ੍ਹਵੇਂ ਜਨਮ ਦਿਨ ਦੀਆਂ ਤੇ ਵਾਹਿਗੁਰੂ ਜੀ ਤੰਦਰੁਸਤੀ
ਚਲੋ ਕਰੋ ਕਰੋ ਕਰ ਦੋ ਫੋਟੋ, ਹਾਂ ਕਰੀ ਚਲੋ।
ਉਹ ਕਰਤੀ।
ਇਹਦੀ ਵੀ ਕਰ ਦੋ, ਨਹੀਂ ਗੁੱਸੇ ਹੋ ਜਾਊਗਾ।
ਨਹੀਂ, ਆਪਾਂ ਗੁੱਸੇ ਮੂੰਹ ਦੇ ਮੂਹਰੇ ਆ ਜਾਂਦੀ ਬਾਂਹ ਯਾਰ।
ਚਲੋ ਵੀ ਤੁਸੀਂ ਜਾਓ, ਮੈਂ ਕਰ ਦਵਾਂ, ਕਰ ਦੋ, ਕਰ ਦੋ, ਕੋਈ ਨੀ, ਕਰ ਦੋ, ਆ ਵੀ ਆ। ਬਸ ਠੀਕ।
ਆਪਣੇ ਬੀਬੀ ਸਿੰਘ ਟੇਬਲ ਵੱਖਰਾ ਲਵਾ ਲਈਏ ਤੁਹਾਡਾ।
ਅੱਜ ਹੀਰੇ ਵੈਲਫੇਅਰ ਕਲੱਬ ਵੱਲੋਂ ਬਸੰਤ ਕੁਮਾਰ ਨਰੂਲਾ ਜੀ ਦਾ ਜਨਮ ਦਿਨ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਬੜੀ ਧੂਮਧਾਮ ਨਾਲ ਜਨਮ ਦਿਨ ਮਨਾਇਆ ਗਿਆ। ਬਸੰਤ ਨਰੂਲਾ ਜੀ ਸ਼ਖਸੀਅਤ ਹਸਤੀ ਨੇ ਸਾਡੇ, ਮਤਲਬ ਹੀਰੇ ਵੈਲਫੇਅਰ ਕਲੱਬ ਦੇ ਮੈਂਬਰ ਨੇ, ਮਤਲਬ ਸਰਗਰਮ ਮੈਂਬਰ, ਐਦਾਂ ਦੇ ਮੈਂਬਰ ਜਿਹੜੇ ਕਿ ਮਤਲਬ ਅਸੀਂ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਇਹੋ ਜਿਹੀਆਂ ਕਲੱਬਾਂ ਹੁੰਦੀਆਂ, ਉਹ ਕੋਸ਼ਿਸ਼ ਕਰਦੀਆਂ ਵੀ ਸਾਨੂੰ ਕੋਈ ਅਸੀਂ ਕੋਈ ਸਮਾਜ ਸੇਵੀ ਕੰਮ ਕਰਦੇ ਆ, ਸੋਸ਼ਲ ਵਰਕ ਕਰਦੇ ਆ, ਸਾਨੂੰ ਕੋਈ ਮਤਲਬ ਗੌਰਮੈਂਟ ਵੱਲੋਂ ਕੋਈ ਪੈਸਾ ਲਈਏ, ਗੌਰਮੈਂਟ ਦੀ ਮਦਦ ਲਈਏ। ਸਾਡੇ ਹੀਰੇ ਕਲੱਬ ਮੈਂਬਰ ਐਸੇ ਹੈਗੇ ਆ, ਅਸੀਂ ਕੋਈ ਨਿੱਕਾ ਜਿਹਾ ਵੀ ਉਦਮ ਕਰਦੇ ਆ, ਕਿਸੇ ਤਰ੍ਹਾਂ ਦਾ ਉਦਮ ਕਰਦੇ ਆ, ਉਹ ਕਹਿੰਦੇ ਯਾਰ ਆਪਾਂ ਪੈਸੇ ਪਾਸੋਂ ਨਹੀਂ ਮੰਗਣੇ, ਆਪਾਂ ਸਾਰੇ ਜਣੇ ਮਤਲਬ ਥੋੜ੍ਹੇ ਸਾਂਝੇ ਕਰਕੇ ਪੈਸੇ, ਉਹ ਚੀਜ਼ ਦੀ ਆਪਾਂ ਜਿਵੇਂ ਕਹਿੰਦੇ ਲੈ ਨਹੀਂ ਹੈਗੀ ਹੈ। ਇਸ ਕਰਕੇ ਜਿਹੜੀ ਸਾਡੀ ਕਲੱਬ ਦਾ ਜਿਹੜਾ ਨਾਂ ਹੈ ਦੇਸ਼ ਵਿਦੇਸ਼ ਦੇ ਵਿੱਚ
ਨਹੀਂ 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 ਕਰਤਾ ਕਰਤਾ ਪਹਿਲੇ ਕੱਲ੍ਹ ਹੀ।
ਸਾਡੇ ਕਲੱਬ ਦੇ ਵਿੱਚ ਹਰ ਤਰ੍ਹਾਂ ਦੇ ਮੈਂਬਰ ਨੇ, ਹਰ ਤਰ੍ਹਾਂ ਦੀ ਸ਼ਖਸੀਅਤ ਹਸਤੀਆਂ ਨੇ, ਹਰ ਤਰ੍ਹਾਂ ਦੇ ਮਤਲਬ ਜਿਵੇਂ ਕਹਿੰਦੇ ਕਾਬਲ ਇਨਸਾਨ ਨੇ, ਹਰ ਕੈਟਾਗਰੀ ਦੇ ਮਤਲਬ ਇਨਸਾਨ ਨੇ। ਇਸ ਕਰਕੇ ਮਤਲਬ ਜਿਹੜੀ ਸਾਡੀ ਕਲੱਬ ਦਾ ਜਿਹੜਾ ਨਾਮ ਬਹੁਤ ਵੱਡਾ ਹੈਗਾ, ਇਹ ਅਸੀਂ ਮਤਲਬ ਸਾਲ ਤੋਂ ਮਤਲਬ ਕਲੱਬ ਬਣਾਈ ਹੈ, ਪਰ ਦੇਸ਼ ਵਿਦੇਸ਼ ਦੇ ਵਿੱਚ ਮਤਲਬ ਬਹੁਤ ਜਿਹੜੀ ਮਤਲਬ ਮਹੱਤਵਾ ਮਤਲਬ ਮਿਲਦੀ ਹੈਗੀ ਹੈ। ਤੇ ਖਾਸ ਕਰਕੇ ਜਿੱਦਾਂ ਵੀ ਇੱਦਾਂ ਸਾਡੇ ਕੋਈ ਮੈਂਬਰਾਂ ਦਾ ਇੱਦਾਂ ਕੋਈ ਪ੍ਰੋਗਰਾਮ ਹੁੰਦਾ ਹੈ, ਅਸੀਂ ਬੜੇ ਮਤਲਬ ਜਿਵੇਂ ਕਹਿੰਦੇ ਇਕਜੁੱਟ ਹੋ ਕੇ ਕਿਹਦੇ ਨਾਲ ਜਾਣਾ, ਕਿਹਦੇ ਨਾਲ? ਸਾਡੇ ਨਾਲ ਜਾਣਾ ਕਿ ਅੱਜ ਖਾਸ ਕਰਕੇ ਇਹਨਾਂ ਦੇ ਪਹਿਲਾਂ ਬੂਟੇ ਲਾਏ, ਉੱਥੇ ਜਨਮ ਦਿਨ ਮਨਾਇਆ। ਅੱਜ ਸਾਗਰ ਢਾਬੇ ਦੇ ਵਿੱਚ, ਸਾਗਰ ਢਾਬੇ ਦੇ ਵਿੱਚ ਉਹਨਾਂ ਦਾ ਜਨਮ ਦਿਨ ਮਤਲਬ ਸੈਲੀਬ੍ਰੇਟ ਕੀਤਾ। ਇੱਥੇ ਘੱਟੋ ਘੱਟ ਮਤਲਬ ਪੰਜਾਹ ਬੰਦਿਆਂ ਦੀ ਮਤਲਬ ਜਿਵੇਂ ਕਹਿੰਦੇ ਹਾਜ਼ਰੀ ਸੀ, ਬਹੁਤ ਮਕਬੂਲ ਜਿਹੜੀ ਜਿਵੇਂ ਕਹਿੰਦੇ ਹਾਜ਼ਰੀ ਤੇ ਬਹੁਤ ਜਿਵੇਂ ਕਹਿੰਦੇ ਆ ਫਸਟ ਕਲਾਸ, ਜਿਵੇਂ ਕਹਿੰਦੇ ਆ ਵੀ ਇੱਕ ਨਾਮੀ ਇਹ ਜਿਹੜਾ ਇੱਕ ਮਤਲਬ ਜਿਹੜਾ ਸਾਡਾ ਜਿਹੜਾ ਇਹਦਾ ਬਰਥਡੇ ਜ਼ਿਆਦਾ ਮਤਲਬ ਸੈਲੀਬ੍ਰੇਟ ਕੀਤਾ, ਨਾਮੀ ਬਰਥਡੇ ਮਤਲਬ ਸੈਲੀਬ੍ਰੇਟ ਹੋ ਗਿਆ। ਮੈਂ ਸ਼ੁਭ ਕਾਮਨਾ ਦਿੰਦਾ, ਮਤਲਬ ਜਿਵੇਂ ਕਹਿੰਦੇ ਬਸੰਤ ਨਰੂਲਾ ਜੀ ਨੂੰ ਮੁਬਾਰਕਾਂ ਦਿੰਦਾ ਜਨਮ ਦਿਨ, ਮਤਲਬ ਬਹੁਤ ਮਤਲਬ ਜਿਵੇਂ ਕਹਿੰਦੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਤੇ ਮਤਲਬ ਖੁਸ਼ ਰਹਿਣ।
ਹਾਂਜੀ, ਆਪਣਾ ਜੀ
ਬਹਿ ਜਾ।
ਜਿਹੜੇ ਆਪਣੇ ਅੱਜ ਬਸੰਤ ਕੁਮਾਰ ਨਰੂਲਾ ਜੀ ਦਾ ਜਨਮ ਦਿਨ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਤੁਹਾਡਾ ਬਹੁਤ ਬਹੁਤ ਧੰਨ- ਧੰਨਵਾਦ ਜੀ। ਬਸੰਤ ਕੁਮਾਰ ਨਰੂਲਾ ਜੀ ਦਾ ਜਨਮ ਦਿਨ ਜਿਹੜਾ ਬੜਾ ਹੀ ਇੱਕ ਨਿਵੇਕਲੇ ਢੰਗ ਨਾਲ ਮਨਾਇਆ ਗਿਆ। ਪਹਿਲਾਂ ਬਸੰਤ ਪੰਚਮੀ ਵਾਲੇ ਦਿਨ ਉਹਨਾਂ ਦਾ ਇੱਕ ਜਨਮ ਸੀਗਾ, ਉਸ ਦਿਨ ਗ੍ਰੀਨ ਪੌਦੇ ਲਾ ਕੇ ਪਾਰਕ ਦੇ ਵਿੱਚ ਮਨਾਇਆ ਗਿਆ। ਅੱਜ ਉਹਨਾਂ ਵੱਲੋਂ ਜਿਹੜਾ ਆਪਣੇ ਜਨਮ ਦਿਨ ਦੀ ਜਿਹੜੀ ਪਾਰਟੀ ਦਾ ਸਾਗਰ ਰੈਸਟੋਰੈਂਟ ਵਿੱਚ ਰੱਖੀ ਹੋਈ ਸੀਗੀ, ਉਹਨਾਂ ਸਾਰੇ ਹੀਰੇ ਵੈਲਫੇਅਰ ਕਲੱਬ ਦੇ ਮੈਂਬਰ ਆਏ ਆ ਤੇ ਸਾਰਿਆਂ ਨੇ ਉਹਨਾਂ ਨੂੰ ਵਧਾਈ ਦਿੱਤੀ ਤੇ ਮੈਂ ਵੀ ਆਪਦੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਆਪਣਾ ਹੀਰੇ ਵੈਲਫੇਅਰ ਕਲੱਬ ਵੱਲੋਂ ਬਸੰਤ ਕੁਮਾਰ ਨਰੂਲਾ ਜੀ ਦਾ ਜਨਮ ਦਿਨ ਮਨਾਇਆ, ਕੀ ਕਹਿਣਾ ਚਾਹੋਗੇ?
ਬਸੰਤ ਤੇ ਉਹ ਅੱਜ ਜਿਹੜਾ ਫੰਕਸ਼ਨ ਸੀ ਆ, ਖੁਸ਼ੀਆਂ ਬੇਅੰਤ। ਤੇ ਉਹ ਦੇਖੋ ਉਧਰ ਮੜਿਆ, ਉਧਰ ਵੀ ਤੁਸੀਂ ਮੰਨ ਲਓ ਸਾਗਰ ਆਨੰਦ ਵਿਹਾਰ ਸਾਗਰ, ਇਹ ਸ- ਸਮੁੰਦਰਾਂ ਤੇ ਸਾਗਰਾਂ ਦੀ ਗੱਲ ਹੋਈ ਹੈ। ਇੰਨੇ ਪੜ੍ਹੇ ਲਿਖੇ ਲੋਕ ਆਏ ਸੀਗੇ ਤੇ ਸਾਰਿਆਂ ਨੇ ਉਹਨਾਂ ਦੇ ਜਿਹੜੇ ਜਨਮ ਦਿਨ ਦੀ ਖੁਸ਼ੀ ਮਨਾਈ ਹੈ। ਦੋ ਦਿਨ ਪਹਿਲਾਂ ਉਹਨਾਂ ਦੀ ਇਹ ਖੁਸ਼ੀ ਦੇ ਵਿੱਚ ਉਹ ਪਾਰਕ ਦੇ ਵਿੱਚ ਨਾ ਕੋਟਕਪੂਰੇ ਦਾ ਨੇਪੂ ਪਾਰਕ ਆ, ਉੱਥੇ ਜਿਹੜੇ ਬੂਟੇ ਲਗਾਏ ਗਏ ਤੇ ਬੜੀ ਖੁਸ਼ੀ ਦੀ ਗੱਲ ਹੈ, ਬਸੰਤ ਜੀ ਦੇ ਬੱਚੇ ਸੈੱਟ ਹੈ, ਵਧੀਆ ਅਫਸਰ ਰਹੇ ਨੇ ਮੈਨੇਜਰ ਬੈਂਕ 'ਚ, ਆਡਿਟ ਅਫਸਰ।
ਨਹੀਂ, ਪਹਿਲੇ ਵਾਰੀ ਹੋਇਆ ਮੇਰੇ ਨਾਲ, ਸਾਰੀ ਸਰਦੀ ਚ ਮੈਂ ਬੁਰਾ ਹਾਲ ਹੋਇਆ ਮੇਰਾ।
ਅੱਜ ਵੀ ਉਹ ਦੁਬਾਰੇ ਫਿਰ ਉਹਨਾਂ ਨੂੰ ਆਫਰ ਆਈਆਂ ਹੋਈਆਂ।
ਐਤਕੀ ਤੁਸੀਂ ਵੀ ਰਹੇ ਹੋ ਫੱਕੜ, ਤੁਹਾਡਾ ਮਹਿਰਾ ਵੀ ਰਿਹਾ ਫੱਕੜ, ਉਹ ਆਏ
ਮੈਂ
ਗੁਜ਼ਾਰਾ ਤੇ ਯਾਰ ਹੈ ਤੇ
ਨਹੀਂ ਹਜੇ
ਨਹੀਂ, ਮੈਂ ਪਹਿਲੇ ਦਿਨ, ਮੈਂ ਐਤਕੀ ਪਹਿਲ ਹੋ ਗਿਆ, ਮੈਂ ਮੈਂ ਫੀਲ ਕੀਤਾ ਐਤਕੀ।
ਇਮਾਨਦਾਰ ਬੰਦੇ ਰਹੇ ਆ। ਉਹਨਾਂ ਦਾ ਬੱਚਾ, ਮੈਂ ਵੀ ਉਹਨਾਂ ਦੇ ਨਾਲ ਇਨ ਟੱਚ ਤੇ ਉਹਨਾਂ ਦੀ ਸਪੋਰਟ ਕੀਤੀ ਹੈ ਉੱਥੇ ਜਾਣ 'ਚ ਅਮਰੀਕਾ
ਦਸ ਤਰੀਕ ਤਾਂ ਮੇਰੀ ਖਤਰਨਾਕ ਸੀ।
ਆ ਦੱਸਿਆ ਤੁਸੀਂ।
'ਚ ਉੱਥੇ ਹੈ।
ਉਹ ਤਾਂ ਖਤਮ ਹੀ ਹੋ ਗਿਆ
ਇਸ ਕਰਕੇ ਇਸ ਉਮਰ ਦੇ ਵਿੱਚ ਜਿਹੜਾ
ਯਾਰ।
ਚਲੋ ਜੋ
ਬੰਦਾ ਜਨਮ ਦਿਨ ਮਨਾ ਰਿਹਾ ਤੇ ਔਰ ਚੰਗੇ ਬੰਦਿਆਂ 'ਚ ਬੈਠ ਕੇ ਖਾਣੇ ਕਰ ਰਿਹਾ, ਇਹਦਾ
ਸੌ ਕੇ ਪੱਠਿਆਂ ਵਿੱਚੋਂ, ਹਾਂ, ਇਹ ਤੁਸੀਂ ਵੇਖੋ।
ਅੱਛਾ ਜੀ।
ਮਤਲਬ ਚੰਗੇ ਕਰਮਾਂ ਵਾਲਾ, ਤੰਦਰੁਸਤ ਹੈ।
ਹਾਂ, ਕੋਈ ਫੀਲਿੰਗ ਫੀਲਿੰਗ ਇਹ ਸੀ, ਮੈਂ ਸ਼ੂਗਰ ਚੈੱਕ ਹੀ ਨਾ ਕਰਨਾ।
ਉਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ, ਹੋਇਆ ਖੁਸ਼ੀ ਮਹਿਸੂਸ ਕਰ ਰਿਹਾ।
ਅੱਜ ਥੋੜੀ ਤੜਕੇ ਮੈਂ ਕਿਹਾ ਘੱਟ ਜਿਹੀ ਆਈ ਸੀ, ਮੈਂ ਕਿਹਾ ਚੱਲ ਚੈੱਕ ਹੀ ਕਰ ਲਈ।
ਪ੍ਰੋਫੈਸਰ ਦਰਸ਼ਨ ਸਿੰਘ ਸੰਧੂ, ਕੋਟਕਪੂਰੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਢੇ ਨੌ ਸੌ ਗਿਆ, ਪੌਣੇ ਦਸ ਫਿਰ।
ਰਾਜਾ ਜੀ, ਜੋ ਅੱਜ ਹੀਰੇ ਵੈਲਫੇਅਰ ਕਲੱਬ ਵੱਲੋਂ ਬਸੰਤ ਕੁਮਾਰ ਨਰੂਲਾ ਜੀ ਦਾ ਜਨਮ ਦਿਨ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਬਸੰਤ ਨਾਮ ਨਰੂਲਾ ਨੂੰ ਬਹੁਤ ਬਹੁਤ ਜਨਮ ਦਿਨ ਦੀਆਂ ਮੁਬਾਰਕਬਾਦ। ਉਹਨਾਂ ਦਾ ਬਰਥਡੇ ਸੀਗਾ ਤੇਈ ਤਰੀਕ ਦਾ, ਬਸੰਤ ਵਾਲੇ ਦਿਨ, ਪਰ ਜੋ ਅੱਜ ਬਰਥਡੇ ਮਨਾਇਆ ਗਿਆ ਹੈ ਤੇ ਅੱਜ ਨਾਸ਼ਤੇ ਦਾ ਪ੍ਰਬੰਧ ਸੀ ਸਾਗਰ ਰੈਸਟੋਰੈਂਟ 'ਚ ਤੇ ਬਹੁਤ ਵਧੀਆ ਨਾਸ਼ਤਾ ਸੀ ਜੀ ਤੇ ਬਹੁਤ ਵਧੀਆ ਵਧਾਈਆਂ ਉਹਨਾਂ ਨੂੰ ਬਹੁਤ ਬਹੁਤ।
ਬਸੰਤ ਕੁਮਾਰ ਨਰੂਲਾ ਜੀ, ਜੋ ਤੁਹਾਡਾ ਜਨਮ ਦਿਨ ਸੀ, ਹੀਰੇ ਵੈਲਫੇਅਰ ਕਲੱਬ ਵੱਲੋਂ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਹੀਰੇ ਵੈਲਫੇਅਰ ਕਲੱਬ ਦੇ ਸਾਰੇ ਮੈਂਬਰਾਂ ਦਾ, ਜਿਹੜੇ ਇੱਥੇ ਹਾਜ਼ਰ ਹੈ ਤੇ ਜਿਹੜੇ ਨਹੀਂ ਵੀ ਆ ਸਕੇ ਕਿਸੇ ਕਾਰਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ welcome. ਇੱਥੇ ਬਹੁਤ ਹੀ ਵਧੀਆ ਤਰੀਕੇ ਨਾਲ, ਬਹੁਤ ਹੀ ਉਤਸ਼ਾਹ ਨਾਲ ਸਾਰੇ ਮੈਂਬਰਾਂ ਨੇ ਇਹ ਮੇਰਾ ਬਰਥਡੇ ਸੈਲੀਬ੍ਰੇਟ ਕੀਤਾ ਤੇ ਕਿਸੇ ਤਰ੍ਹਾਂ ਦਾ ਕੋਈ ਇੱਥੇ ਕਮੀ ਪੇਸ਼ੀ ਨਹੀਂ ਆਉਣ ਦਿੱਤੀ ਗਈ, ਹਰ ਤਰ੍ਹਾਂ ਦੀ ਸੈਲੀਬ੍ਰੇਸ਼ਨ ਇੱਥੇ ਹੋਈ ਤੇ ਮੈਂ ਇੱਕ ਵਾਰ ਫੇਰ ਪ੍ਰੈਸ ਦਾ ਤੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਰਾਜੇ।
ਰਾਜੇ ਆ ਵੀ।